ਹੇ! ਪਾਗਲ ਜੀ ਨਾ ਹੋਵੇ ਤੇ, ਹੈਂ, ਡਰਾ ਹੀ ਦਿੱਤਾ। ਚੱਲ ਪਰੇ ਹੋ, ਇੱਧਰ, ਇੱਧਰ ਦਫਾ, ਦਫਾ ਉੱਧਰ। ਇਹ ਕਿੱਥੋਂ ਆ ਗਈ ਜੰਗਲਾਂ 'ਚ ਨਮੂਨਾ ਜਿਹਾ? ਖਾ ਲੈ ਤੂੰ। ਫਿੱਟੇ ਮੂੰਹ, ਸਾਰਾ ਖਾ, ਸੁੱਟੀ ਜਾਨੀ ਐ। ਨੀ ਪਾਗਲੇ, ਕਰਨੀ ਵੀ ਐ। ਹਾਂ। ਨੀ ਪਾਗਲ, ਫਿੱਟੇ ਮੂੰਹ ਤੇਰਾ। ਨੀ। ਹਾਏ ਹਾਏ। ਸੱਚਮੁੱਚ ਇਹ ਪਾਗਲ ਹੈਗੀ ਕੁੜੀ ਤਾਂ, ਪੱਕੀ ਪਾਗਲ ਹੈਗੀ ਉਹ।
ਨੀ ਮੰਜੂ, ਇੱਧਰ ਆ ਜਰਾ, ਬਚਾ ਮੈਨੂੰ ਇਹਦੇ ਕੋਲੋਂ। ਇੱਧਰ ਆ ਕਮੀਜ਼, ਇੱਧਰ ਆ ਜਰਾ। ਓਏ ਹੋਏ।
ਵੱਡੀ ਮੰਮਾ, ਆਹ ਕੀ ਖਲਾਰਾ ਪਾਇਆ ਆ ਸਾਰੇ ਬੰਨੇ? ਨਾਲੇ ਆਹ ਕੀ ਆ?
ਇਹ ਸ਼ੁਦੈਨ ਜਿਹੜੀ ਚੁੱਕ ਕੇ ਲਿਆਈ ਨਾ ਜਸਵੀਰ, ਇਹ ਉਹਦਾ ਕਲੇਸ਼ ਹੀ ਸਾਰਾ। ਸਾਰੇ ਮੇਰੇ ਸਿਰ ਦੇ ਵਿੱਚ ਲੜ ਪਾਤੇ ਇਹਨੇ। ਪਹਿਲਾਂ ਤੇ ਆ ਕੇ ਮੈਨੂੰ ਡਰਾ ਹੀ ਦਿੱਤਾ ਉਹਨੇ। ਮੈਂ ਤਾਂ ਲੰਮੀ ਹੋ ਪੈ ਗਈ, ਮੈਂ ਕਿਹਾ ਇਹ ਕੀ ਹੋ ਗਿਆ? ਅੱਖਾਂ ਕੱਢ ਕੇ ਮੇਰੇ ਅੱਗੇ ਪੈ ਗਈ ਕਿਤੋਂ।
ਮੰਮੀ, ਆਹ ਵੇਖੋ ਨਾ ਕਿੰਨਾ ਖਲਾਰਾ ਪਾਇਆ, ਘਰ ਦਾ ਹਾਲ ਕੀ ਬਣਾਇਆ ਵਾ।
ਤੇ ਉਹੀ ਉਹ ਕਰੀ ਜਾਂਦੀ ਵੀ ਹੈ, ਉਹ ਸੁਣਦੀ ਵੀ ਕਿਸੇ ਦੀ।
ਮੰਮੀ ਨੂੰ ਨਾ ਸਮਝ ਨਹੀਂ ਆਉਂਦੀ, ਜਿੰਨਾ ਮਰਜ਼ੀ ਮੰਮੀ ਨੂੰ ਸਮਝਾ ਲਓ।
ਮੰਮੀ ਨੀ ਸਮਝ ਆਉਂਦੀ। ਸਾਰੇ ਉਹਦੇ ਮੰਜੂ ਦੇ ਵਾਲ ਇੰਨੇ ਪੁੱਟ ਛੱਡੇ ਇਹਨੇ, ਉਹਨੂੰ ਦੰਦੀਆਂ ਮਾਰੀਆਂ ਸੂ। ਮੇਰੇ ਵੀ ਵਾਲ ਪੁੱਟੇ ਆ ਤੇ ਦੱਸ ਮੇਰੇ ਸਿਰ 'ਚ ਸਾਰਾ ਕੂੜਾ ਚੁੱਕ ਕੇ ਪਾਤਾ ਛਿੱਲੜਾਂ ਦਾ।
ਵੇਖੋ, ਸਾਡੀ ਤੇ ਮੰਮੀ ਮੰਨਣ ਨਹੀਂ ਦੇ, ਪਰ ਮੰਮੀ ਨੇ ਨਾ ਬੜਾ ਵੱਡਾ ਧੋਖਾ ਖਾਣਾ ਵਾ।
ਇਹ ਨੀ ਮੰਨਦੇ। ਹਾਂ, ਇਹ ਨੀ ਸੁਣਦੀ ਪਈ ਉਹ, ਨੀ ਸੁਣ, ਬਥੇਰਾ ਸਮਝਾਇਆ ਈ।
ਸਾਡੀ ਨਹੀਂ ਸੁਣਦੇ ਕਿਤੇ, ਤੁਸੀਂ ਸਮਝਾ ਕੇ ਵੇਖ ਲਓ।
ਹਾਂ, ਕੱਢੀ ਜਾਂਦੀ ਸੂਟ ਨਵੇਂ ਨਵੇਂ ਤੇ ਉਹਨੂੰ ਪਵਾਈ ਜਾਂਦੀ, ਪਵਾਈ ਤੁੰਨ ਤੁੰਨ ਕੇ ਖਵਾਉਂਦੀ ਵੀ, ਅਕਲ ਉਹਨੂੰ ਕੌਡੀ ਦੀ ਨੀ, ਨਾ ਬਹਿਣ ਦੀ ਨਾ ਖਲੋਣ ਦੀ। ਆਪ ਆਪਣੇ ਪਰਵਾ।
ਤੁਹਾਨੂੰ ਪਤਾ ਵਾ, ਵੱਡੇ ਭਾਈ ਨੇ ਵੀ ਇੰਨਾ ਸਮਝਾਇਆ ਵਾ, ਪਰ ਉਹਨਾਂ ਦੇ ਅੱਖਾਂ ਤੇ ਪਤਾ ਨਹੀਂ ਕਿਹੜੀ ਪੱਟੀ ਬੰਨੀ ਆ, ਉਹ ਗਲਤ ਲੱਗਦੀ ਨਹੀਂ ਆ।
ਹਾਂ, ਇੱਕੋ ਗੱਲ ਤੇ ਹੋਰ ਇੱਕੋ ਗੱਲ ਕਹਿੰਦੇ, ਮੇਰੀ ਧੀ, ਮੇਰੀ ਧੀ, ਇਹੀ ਕਰੀ ਜਾਂਦੀ।
ਜਿੰਨੇ ਉਹ ਵੱਡੇ ਆ ਨਾ, ਉਹਨਾਂ ਨੂੰ ਸਮਝਦਾਰੀ ਨਹੀਂ ਹੈਗੀ ਇੰਨੀ।
ਨਾ ਸਮਝਦਾਰੀ ਹੈ ਹੀ ਨਹੀਂ ਬਿਲਕੁਲ, ਕੁਛ ਨਹੀਂ ਪਤਾ।
ਉਹਨਾਂ ਨੂੰ ਦੀਨ ਦੁਨੀਆ ਦਾ ਕੁਝ ਪਤਾ ਨਹੀਂ ਆ। ਉਹ ਸੋਚਦੇ ਆ ਨਾ ਕਿ ਜੋ ਅਗਲਾ ਕਹਿਣ ਦਿਆ ਨਾ ਉਹੀ ਸੱਚ ਆ, ਭਾਵੇਂ ਅਗਲੇ ਦੇ ਮਨ ਵਿੱਚ ਪਤਾ ਨਹੀਂ ਕਿੰਨੀ ਖੋਟ ਹੋਵੇ।
ਹਾਂ, ਕੀ ਆ, ਇਮੋਸ਼ਨਲ ਹੋ ਕੇ ਮੈਂ ਨਹੀਂ ਇੰਝ ਜਾਣ ਦੇਣਾ, ਮੈਂ ਨਹੀਂ ਕਰਨਾ, ਮੈਂ ਨਹੀਂ ਫਲਾਣਾ, ਮੇਰੇ ਨਾਲ ਰਹੀ, ਰਾਤੀ ਵੀ ਦੇ ਆਪਣੇ ਨਾਲ ਸਵਾਇਆ ਤੂੰ। ਤੁੰਨ ਤੁੰਨ ਕੇ ਖਵਾਣ ਡਈ ਆ, ਕੜਾਹੀਆਂ ਉਹਦੇ ਮੂੰਹ 'ਚ ਦਿੰਦੀ ਉਹ।
ਕੁਝ ਨਾ ਕੁਝ ਤੁਸੀਂ ਕਰ ਲਓ ਉਹਨੂੰ।
ਹਾਂ, ਕੀ ਕਰਾਂ ਦੱਸ?
ਇਸ ਘਰ ਦੇ ਵਿੱਚ ਜਿੰਨੀ ਦੇਰ ਅਸੀਂ ਰੱਖਾਂਗੇ ਨਾ, ਆਪਣੇ ਘਰ ਦਾ ਕੰਮ ਖਰਾਬ ਹੀ ਹੋਣਾ ਵਾ।
ਹਾਂ, ਤੇ ਹੋਰ ਕੀ, ਨਾ ਉਹਨੂੰ ਸਿੱਖਣ ਦਿੰਦੀ ਕੋਈ ਜਾ। ਮੈਂ ਨਹੀਂ ਸਿੱਖਣ ਦੇਣਾ ਇਹਨੂੰ ਕੰਮ ਕੋਈ ਕਰਨਾ, ਉਹਨੇ ਸੁਆਹ ਵਾ। ਇਹ ਵੇਖ ਲੈ ਖਲੇਰੇ ਪਾਉਣ ਜੋਗੀ ਕੁੜੀ, ਉਹਨੇ ਕੀ ਕਰਨਾ ਕਰਾਉਣਾ ਵਾ।
ਨਹੀਂ, ਤੈਨੂੰ ਕਿਹਨੇ ਕਿਹਾ ਮੇਰੀ ਚੀਜ਼ਾਂ ਨੂੰ ਹੱਥ ਲਾਉਣ ਨੂੰ? ਤੈਨੂੰ ਪਤਾ ਮੇਰਾ ਫੋਨ ਘਰ ਦੇ ਵਿੱਚ ਮੇਰੇ ਮੰਮੀ ਨਹੀਂ ਫੜਦੇ, ਤੇਰੀ ਕਿਵੇਂ ਹਿੰਮਤ ਪੈ ਗਈ ਮੇਰਾ ਫੋਨ ਫੜਨ ਦੀ? ਨਾਲੇ ਤੂੰ ਕਿਹਨੂੰ ਪੁੱਛ ਕੇ ਮੇਰੇ ਕਮਰੇ 'ਚ ਆਈ ਆ? ਪਾਗਲ ਜੀ, ਪਰਾ ਤੈਨੂੰ ਕੁਝ ਲੱਗਦਾ ਨਹੀਂ ਆ। ਚੱਲ ਨਿਕਲ ਮੇਰੇ ਕਮਰੇ 'ਚੋਂ ਬਾਹਰ, ਚੱਲ ਉੱਠ।
ਨਾਲੇ ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਮੇਰੇ ਕਮਰੇ 'ਚ ਨਾ ਵਿਖੀ ਮੈਨੂੰ। ਅੱਜ ਤੱਕ ਮੇਰੇ ਘਰਦਿਆਂ ਨੇ ਮੈਨੂੰ ਬਿਨਾਂ ਪੁੱਛੇ ਕਮਰੇ ਵਿੱਚ ਆਉਣ ਦੀ ਹਿੰਮਤ ਨਹੀਂ ਕੀਤੀ, ਤੇਰੀ ਕਿਵੇਂ ਪੈ ਗਈ? ਮੰਮੀ ਨੇ ਵੀ ਨਾ ਘਰ ਦਾ ਨਾ ਨਾਸ ਕਰ ਦਿੱਤਾ ਵਾ। ਮੰਮੀ,
ਜੇ ਸਬਜ਼ੀ ਕੱਟੀ ਗਈ ਰੱਖ ਦੋ, ਤੜਕਾ ਮੈਂ ਲਾ ਦਿੰਨੀ ਆ।
ਮੰਮੀ,
ਕਿਰਨ,
ਮੰਮੀ,
ਕੀ ਹੋਇਆ ਪੁੱਤਰ?
ਮੰਮੀ, ਆਹ ਸਭ ਕੀ ਆ?
ਕੀ ਆ?
ਤੁਹਾਨੂੰ ਮੰਮੀ ਚੰਗੀ ਤਰ੍ਹਾਂ ਪਤਾ ਵਾ, ਮੈਨੂੰ ਮੇਰੀ ਕੋਈ ਚੀਜ਼ਾਂ ਨੂੰ ਹੱਥ ਲਾਉਣਾ ਬਿਲਕੁਲ ਨਹੀਂ ਪਸੰਦ। ਇੱਥੋਂ ਤੱਕ ਕਿ ਤੁਸੀਂ ਅੱਜ ਤੱਕ ਮੇਰੇ ਫੋਨ ਨੂੰ ਹੱਥ ਨਹੀਂ ਲਾਇਆ, ਆ ਪਾਗਲ ਜੀ ਨੇ ਮੇਰੇ ਫੋਨ ਨੂੰ ਹੱਥ ਕਿਉਂ ਲਾਇਆ ਵਾ?
ਮੇਰੀ ਗੱਲ ਸੁਣ, ਪਹਿਲਾਂ ਤੈਨੂੰ ਪਾਗਲ ਕਹਿਣਾ ਬੰਦ ਕਰ। ਤੈਨੂੰ ਮੈਂ ਕੱਲ ਹੀ ਕਿਹਾ ਸੀ, ਤੈਨੂੰ ਪਾਗਲ ਲੱਗਦੀ?
ਮੰਮੀ, ਉਹ ਪਾਗਲ ਹੈ ਤੇ ਪਾਗਲ ਹੀ ਕਹੂੰਗਾ ਉਹਨੂੰ।
ਆਪਣੀ ਨਾ ਜ਼ਬਾਨ ਸੰਭਾਲ ਕੇ ਗੱਲ ਕਰ, ਤੈਨੂੰ ਮੈਂ ਦੱਸਾਂ।
ਉਹ ਮੰਮੀ, ਮੇਰੀ ਉਹ ਕੁਝ ਨਹੀਂ ਲੱਗਦੀ, ਮੈਂ ਨਹੀਂ ਮੰਨਦਾ ਉਹਨੂੰ ਭੈਣ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ, ਮੇਰੀ ਇੱਕੋ ਭੈਣ ਆ, ਇਹ ਕੋਈ ਭੈਣ ਨਹੀਂ ਆ ਮੇਰੀ।
ਮੇਰੀ ਗੱਲ ਸੁਣ, ਭੈਣ ਮੰਨ ਭਾਵੇਂ ਨਾ ਮੰਨ, ਪਰ ਉਹ ਐਸੇ ਘਰ 'ਚ ਰਹੂਗੀ ਤੇ ਹਰ ਕਮਰੇ ਵਿੱਚ ਵੀ ਜਾਊਗੀ।
ਮੰਮੀ, ਮੇਰੇ ਕਮਰੇ ਵਿੱਚੋਂ ਨਹੀਂ ਜਾਊਗੀ।
ਅੱਛਾ, ਤੂੰ ਰੋਕੇਗਾ ਉਹਨੂੰ?
ਹਾਂ।
ਇਹ ਤੇਰਾ ਘਰ ਨਹੀਂ, ਨਾ ਤੇਰਾ ਕਮਰਾ ਹੈ, ਇਹ ਤੁਹਾਡੇ ਦਾਦੇ ਦੀ ਬਣਾਈ ਹੋਈ ਜਗ੍ਹਾ ਹੈਗੀ। ਚੰਗਾ, ਜਿਸ ਦਿਨ ਤੋਂ ਤੂੰ ਆਪਣਾ ਘਰ ਬਣਾਏਂਗਾ ਨਾ, ਉਸ ਦਿਨ ਤੋਂ ਉਹਨੂੰ ਤੂੰ ਮਨਾ ਕਰੀ।
ਤੇ ਮੰਮੀ, ਮੈਂ ਫਿਰ ਚੱਲ ਜਾਂਦਾ ਵਾਂ, ਦੇ ਦਿਓ ਮੇਰਾ ਕਮਰਾ ਉਹਨੂੰ।
ਇਹ ਕੀ ਤੇਰਾ ਮਤਲਬ ਹੈ ਸਾਹਿਲ? ਕਿਉਂ ਲੜਾਈਆਂ ਕਰਨ ਡਿਆ ਨਿੱਕੀ ਜਿਹੀ ਗੱਲ ਤੋਂ?
ਮੰਮੀ, ਤੁਸੀਂ ਕਰਨ ਦੇ ਜੇ, ਪਤਾ ਨਹੀਂ ਤੁਹਾਡੇ ਸਿਰ ਤੇ ਇਹਨੇ ਕੀ ਧੂੜਿਆ ਵਾ।
ਚੱਲ ਛੱਡ ਪਰਾਂ, ਜਾ। ਤੂੰ ਮੈਨੂੰ ਪਤਾ ਕਾਲਜੋਂ ਆਇਆ, ਬਾਹਰੋਂ ਥੱਕਿਆ ਨਾ, ਤਾਂ ਤੂੰ ਇਸ ਤਰ੍ਹਾਂ ਬੋਲਣ ਡਿਆ। ਜਾ।
ਉਹ ਮੰਮੀ, ਮੈਂ ਤੁਹਾਨੂੰ ਲਾਸਟ ਵਾਰੀ ਕਿਹਾ ਜੇ, ਜੇ ਇਹਨੇ ਮੇਰੀ ਚੀਜ਼ ਨੂੰ ਕਿ ਹੱਥ ਲਾਇਆ ਨਾ, ਇਹਦਾ ਅੰਜਾਮ ਇਹੀ ਵੇਖੇ ਫਿਰ।
ਕਿਰਨ, ਇੱਧਰ ਆ ਪੁੱਤਰ, ਇੱਧਰ ਆ। ਮੇਰੀ ਗੱਲ ਸੁਣ, ਗੱਲ ਸੁਣ, ਡਰਨਾ ਡਰਨਾ, ਇੱਧਰ ਵੇਖ, ਮੇਰੀ ਗੱਲ ਸੁਣ। ਤੂੰ ਨਾ ਆ ਛੋਟਾ ਵੀਰਾ ਬੜਾ ਹੋਰ ਤਰ੍ਹਾਂ ਦਾ ਹੈਗਾ, ਆਹੋ, ਬੜਾ ਨੱਕ ਚੜਿਆ ਜਿਹਾ ਹੈਗਾ। ਇਹਦੇ ਕਮਰੇ 'ਚ ਨਾ ਜਾਇਆ ਕਰ, ਜੇ ਜਾਣਾ ਹੈ ਤੇ ਮੇਰੇ ਨਾਲ ਹੀ ਜਾਣਾ। ਦੂਜੀ ਗੱਲ, ਇਹਦੀ ਕਿਸੇ ਚੀਜ਼ ਨੂੰ ਹੱਥ ਨਹੀਂ ਲਾਣਾ, ਠੀਕ ਆ? ਕੋਈ ਨਹੀਂ, ਸਿਆਣਾ ਮੇਰਾ ਧੀ ਹੈ ਨਾ, ਹੈ ਨਾ? ਚੱਲ ਬਹਿ ਤੇ ਮੈਂ ਰੋਟੀ ਲੈ ਕੇ ਆਵਾਂ। ਤੈਨੂੰ ਪਤਾ ਨਾ ਅੱਜ ਆਪਾਂ ਕਿਤੇ ਜਾਣਾ ਹੈ, ਘੁੰਮੀ ਘੁੰਮੀ ਕਰਨ ਜਾਣਾ। ਤੈਨੂੰ ਮੈਂ ਕਿਹਾ ਸੀ ਨਾ, ਤੈਨੂੰ ਮੈਂ ਨਵੇਂ ਸੂਟ ਲੈ ਕੇ ਦੇਣੇ ਆ ਆਪਣੇ ਵਰਗੇ, ਹੈ ਨਾ? ਇੱਕ ਜਗ੍ਹਾ ਤੇ ਹੋਰ ਮੈਂ ਖੜਨਾ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ ਜੀ। ਤੁਸੀਂ ਸੁਣਾਓ ਜੀ, ਠੀਕ ਠਾਕ ਜੀ?
ਬਸ ਠੀਕ ਹੈ। ਆ ਬੇਟਾ, ਕੁਝ ਦਵਾਈਆਂ ਹੈਗੀਆਂ ਆ, ਦਵਾਈਆਂ ਦੇ ਦਿਓ।
ਹਾਂਜੀ, ਠੀਕ ਹੈ ਜੀ। ਅੱਛਾ, ਇਹ ਤਾਂ ਡਿਪਰੈਸ਼ਨ ਦੀ ਦਵਾਈ ਹੈਗੀ ਹੈ। ਕੌਣ ਨਹੀਂ ਠੀਕ ਹੈਗਾ?
ਮੇਰੀ ਬੇਟੀ।
ਨੇਹਾ?
ਨੇਹਾ ਨਹੀਂ, ਕੋਈ ਸਾਡਾ ਹੈਗਾ ਰਿਸ਼ਤੇਦਾਰੀ, ਬਸ ਮੇਰੀ ਬੇਟੀ ਲੱਗਦੀ ਆ। ਤੇ
ਚਲੋ ਹੈਗੀ ਤਾਂ ਵੈਸੇ ਡਿਪਰੈਸ਼ਨ ਦਵਾਈ, ਮੈਂ ਕੱਢ ਦਿੰਦਾ, ਤੁਹਾਨੂੰ ਦੇ ਦਿੰਦਾ ਫਿਰ।
ਹਾਂਜੀ ਹਾਂਜੀ, ਦੇ ਦਿਓ। ਦਵਾਈ ਵਧੀਆ ਲਿਖੀ ਨਾ ਡਾਕਟਰ ਸਾਹਿਬ ਨੇ?
ਹਾਂਜੀ, ਮੈਡੀਸਨ ਤਾਂ ਠੀਕ ਲਿਖੀ ਹੋਈ ਹੈ। ਬਾਕੀ ਓਬਜੈਕਸ਼ਨ ਉਹਨਾਂ ਨੇ ਕੀਤੀ ਹੋਈ ਹੈ, ਡਿਟੇਲ 'ਚ ਦੱਸਿਆ ਕਿਸ ਤਰ੍ਹਾਂ ਖਾਣੀ ਹੈ।
ਠੀਕ ਹੈ।
ਅਤੇ ਇਹ ਮੈਡੀਸਨ ਡਿਪਰੈਸ਼ਨ ਦੀ ਹੈਗੀ ਹੈ ਅਤੇ ਇਹਦੇ ਵਿੱਚ ਵੈਸੇ ਰੈਸਟ ਦੀ ਹੈਗੀ ਹੈ, ਜ਼ਿਆਦਾ ਰੈਸਟ ਹੀ ਕਰਾਓ ਤੁਸੀਂ ਜਾ ਕੇ।
ਠੀਕ ਹੈ, ਠੀਕ ਹੈ, ਦੇ ਦਿਓ।
ਠੀਕ ਹੈ ਜੀ। ਲਓ ਜੀ।
ਕਿੰਨੇ ਪੈਸੇ ਹੋਏ?
2000 ਹੋਏ ਜੀ। ਠੀਕ ਹੈ ਜੀ, Thank you ਜੀ।
ਠੀਕ ਹੈ।
ਮੇਰੀਆਂ ਮੱਛੀਆਂ ਵੇਟ ਕਰਨ ਦੀਆਂ। ਆਏ, ਕੋਈ ਵੀ ਨਹੀਂ ਨਜ਼ਰ। ਆਹੀ ਕਾਰ 'ਚ ਮੈਨੂੰ ਲੈ ਕੇ ਆਏ ਸੀ, ਆਹੀ ਕਾਰ ਸੀ।
ਆ ਜਾ ਯਾਰ ਸਾਹਿਲ, ਜਲਦੀ ਆ ਜਾ, ਚੱਲੀਏ। ਆ ਜਾ ਯਾਰ, ਹੁਣ ਬਹੁਤਾ ਟਾਈਮ ਨਾ ਲਾ, ਆ ਜਾ। ਨਹੀਂ, ਆ ਕੀ ਕਰਨ ਡਈ ਆ? ਤੇਰੇ ਮੈਂ ਕੰਨ ਤੇ ਲਾਉਣੀ ਓ। ਤੈਨੂੰ ਪਤਾ ਨਹੀਂ ਲੱਗਦਾ ਕੀ ਗੱਡੀ ਦਾ ਸਕ੍ਰੈਚ ਮਾਰੀ ਜਾਨੀ? ਚੱਲ ਉਧਰ ਪਿੱਛੇ ਭੱਜ, ਚੱਲ।
ਆਹੀ ਕਾਰ 'ਚ ਮੈਨੂੰ ਲੈ ਕੇ ਆਇਆ ਸੀ ਨਾ ਤੂੰ, ਮੈਂ ਤੋੜ ਹੀ ਦੇਣੀ।
ਓਏ ਇਹਨੂੰ ਢਾਓ ਕੋਈ ਜਾਣਾ ਨਾ, ਪਿੱਛੇ ਰਹਿ, ਪਿੱਛੇ ਚੱਲ, ਪਿੱਛੇ ਚੱਲ, ਉਧਰੋਂ ਉਧਰੋਂ ਜਾ, ਉਧਰੋਂ ਜਾ, ਉਧਰੋਂ ਜਾ।
ਤੂੰ ਵੀ ਨਹੀਂ ਹੱਸਦਾ।
ਨਹੀਂ, ਮੇਰੀ ਗੱਲ ਸੁਣ, ਮੈਂ ਤੇ ਅੱਗੇ ਮੰਮੀ ਦੇ ਮੂੰਹ ਨੂੰ ਚੋਪੀ ਗਾਂ, ਦਫਾ ਹੋ ਜਾ ਸਾਡੇ ਘਰੋਂ, ਗਾਂ ਗਲੋਂ ਲੈ ਸਾਡੇ। ਗੱਡੀ ਬੇੜਾ ਗਰਕ ਕਰਕੇ ਰੱਖਤਾ ਹੀ ਗੱਡੀ ਦਾ। ਤੂੰ ਨਾ ਮੇਰੀਆਂ ਗੱਡੀਆਂ ਦੇ ਲਾਗੇ ਨਾ ਆਇਆ ਕਰ। ਚੱਲ ਇੱਧਰ ਚੱਲ, ਚੱਲ ਪਰੇ ਰਹਿ, ਪਰੇ ਰਹਿ, ਐਵੇਂ ਮੈਨੂੰ ਖਿੱਝ ਨਾ ਚੜਾਈ ਜਾ। ਆ ਜਾ, ਆ ਵੇਖ। ਆ ਵੇਖ, ਆ ਵੇਖ, ਇਹਦਾ ਪਾਗਲ ਦਾ ਹਾਲੀ।
ਉਹ ਕੀ ਹੋਇਆ ਵਾ? ਓਏ ਆ ਕੀ ਕੀਤਾ ਤੂੰ? ਤੈਨੂੰ ਪਤਾ ਨਹੀਂ ਆ? ਹੋਰ ਰੱਖ ਲੋ ਇਹੋ ਜਿਹੇ ਜਾਣੇ।
ਮੇਰਾ ਤੇ ਜੀ ਕਰਨੇ ਮੈਂ ਨਾ ਇਹਦੇ ਨਾ ਨਾਸਾਂ ਭੰਨਦਾ ਇਹਦੀਆਂ।
ਉਹ ਛੱਡੋ ਭਾਈ, ਪਾਗਲ ਹੈਗੀ ਉਹ, ਉਹਨੂੰ ਪਤਾ ਤਾਂ ਕੁਛ ਲੱਗਦਾ ਨਹੀਂ ਆ। ਮੰਮੀ ਵੀ ਪਤਾ ਨਹੀਂ ਰਾਹ ਚੁੱਕ ਕੇ ਜਿਹਨੂੰ ਮਰਜ਼ੀ ਘਰੇ ਲੈ ਆਉਂਦੇ ਆ।
ਮੰਮੀ ਕਿੱਥੇ ਆ? ਮੰਮੀ ਨੂੰ ਸੱਦ ਕਿ ਗਾਂ ਕੱਢੋ ਇਹਨੂੰ ਸਿਆਪੇ ਨੂੰ ਘਰੋਂ।
ਉਹ ਤੈਨੂੰ ਪਤਾ ਨਹੀਂ ਲੱਗਦਾ ਕਰਨ ਕੀ ਦੇਈ ਤੂੰ?
ਇਹਨੂੰ ਨੁਕਸਾਨ ਕਰਨ ਨੂੰ ਵਾੜ ਲਿਆ ਜਾਂਦਾ ਘਰੇ ਮੰਮੀ ਨੇ।
ਮੰਮੀ!
ਉਹਦੇ ਵੇਖ, ਉਹਦੇ ਤੇ ਨਹੀਂ ਮਾਰ ਛੱਡੀਆਂ ਇਹਨੇ ਲਕੀਰਾਂ।
ਐਵੇਂ ਪਾਗਲ ਜੀ।
ਕੀ ਹੋਇਆ ਗੋਲਡੀ?
ਚਾਚੀ, ਆ ਵੇਖੋ।
ਹਾਂ, ਇਹਨੇ ਕੀਤਾ ਨਾ?
ਇਹਨੇ ਕੀਤਾ, ਇਹਦੇ ਨਾਲ ਕੀਤਾ ਜੇ।
ਮੈਂ ਤਾਂ ਤੇਰੀ ਮੰਮੀ ਨੂੰ ਕਹਿੰਦੀ ਸੀ ਸ਼ਦੈਨ ਜੀ ਨੂੰ ਘਰ ਚੁੱਕ ਲੈ, ਨਾ ਲਿਆਓ।
ਵੇਖ ਕਿੱਡੀ ਭੋਲੀ ਬਣ ਕੇ ਹੁਣ ਖਲੋਤੀ ਹੋਈ ਹਨਾ, ਜਿਸ ਤਰ੍ਹਾਂ ਕੋਈ ਗੱਲ ਹੀ ਨਹੀਂ ਹੋਈ, ਕੋਈ ਗੱਲ ਹੀ ਨਹੀਂ ਹੋਈ।
ਸਮਝਦੀ ਨਹੀਂ। ਇਹ ਸੜਦੇ ਸਿਆਪੇ ਨੂੰ ਕਿਸੇ ਨੂੰ ਮਾਰ ਹੀ ਨਾ ਦਵੇ।
ਇਹ ਕਦੇ ਕੋਈ ਮੁੰਡਾ ਹੋਵੇ, ਬੰਦਾ ਉਹਨੂੰ ਕੋਈ ਧੱਕਾ ਮਾਰ ਦੇ, ਕੁਛ ਆਪਣਾ ਕਰ ਲਵੇ। ਹੁਣ ਇਹ ਕੁੜੀ ਐ, ਇਹਨੂੰ ਬੰਦਾ ਕੀ ਕਰੇ, ਕੀ ਕਰੇ?
ਮੈਂ ਤੇ ਕਹਿੰਨੀ ਆ ਗੋਲਡੀ ਨੂੰ ਛੱਡ ਆਵੋ ਜਿੱਥੋਂ ਲਿਆਂਦਾ ਜੇ।
ਤੇ ਮੰਮੀ ਨੂੰ ਕੌਣ ਸਮਝਾਵੇ?
ਲਿਆ ਕੀ ਕਰਨ ਡਈ ਏ? ਹੈ, ਤੈਨੂੰ ਕੁਛ ਨਹੀਂ ਪਤਾ ਲੱਗਦਾ ਤੇ।
ਮੇਰਾ ਸਾਰਾ ਮੂਡ ਆਫ ਕਰਕੇ ਰੱਖਤਾ ਯਾਰ।
ਮੇਰੀ ਗੱਲ ਸੁਣ, ਇਹ ਝਰੀਟਾਂ ਪਾਉਣ ਨਾਲੋਂ ਘਰ ਦਾ ਕੰਮ ਕਰ।
ਚੱਲ ਡਾਓ ਇਹਨੂੰ ਸਫਾਈਆਂ ਤੇ। ਚੱਲ ਨੀ, ਚੱਲ ਕੰਮ ਕਰ ਜਾ ਕੇ, ਭਾਂਡੇ ਭੁੰਡੇ ਜਾ ਕੇ ਮਾਂਜ ਤੇ ਜਾ ਕੇ ਸਫਾਈਆਂ ਕਰ। ਆਹੋ, ਬਿੱਲੀਆਂ ਬਿੱਲੀਆਂ ਖਾ।
ਸਹੀ ਕਹਿਣ ਦੇ, ਠਹਿਰ ਜਾ ਤੂੰ, ਜ਼ਿਆਦਾ ਸਿਆਣਾ ਨਾ ਬਣ।
ਆਹ ਤੂੰ ਪਿੱਛੇ ਹੋ ਕੇ 2 ਮਿੰਟ ਠਹਿਰ ਜਾ ਤੂੰ।
ਉਹ ਮੇਰੀ ਤੇ ਸੁਣ ਲਓ।
ਚੱਲ ਚੱਲ। ਹਾਂ, ਦੱਸ ਤੂੰ ਕੀ ਕਹਿਣਾ ਵੇ?
ਓਏ ਉਹਦੀ ਵਾਹ ਪੇਸ਼ ਚੱਲਦੀ ਹੋਵੇ ਤਾਂ ਉਹਨੂੰ ਕੁਝ ਪਤਾ ਲੱਗੇ ਕੀ ਕਰਨ ਦੀ ਉਹ।
ਆਹੋ, ਕਿਉਂ?
ਨਾਲੇ ਹੁਣ ਬੋਲਣ ਦੇ ਨਾਲ ਨੁਕਸਾਨ ਥੋੜੀ ਸਹੀ ਹੋ ਜਾਣਾ ਵਾ।
ਹੂੰ।
ਇਹਨੂੰ
ਉਹ ਗੋਲ ਤੂੰ ਸਾਨੂੰ ਚੁੱਪ ਕਰਾਣ ਡਿਆ ਵਾ, ਉਹ ਗੱਡੀ ਤੇ ਮੱਖੀ ਨਹੀਂ ਬਹਿਣ ਦਿੰਦਾ, ਇਹ ਤੇ ਫੇਰ ਸਕਰੈਚ ਪਾਤੇ ਇਹਨੇ।
ਉਹ ਤੇ ਮੈਨੂੰ ਵੀ ਪਤਾ ਵਾ ਚਾਚੀ ਜੀ, ਪਰ ਹੁਣ ਕਰ ਕੀ ਸਕਦੇ ਆ? ਉਹਨੂੰ ਬੋਲਣ ਦੇ ਨਾਲ ਉਹ ਨੁਕਸਾਨ ਸਹੀ ਥੋੜੀ ਹੋ ਜਾਣਾ ਵਾ।
ਚੱਲ ਨੀ ਕੰਮ ਕਰ ਤੂੰ ਜਾ।
ਚੱਲ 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 ਚੱਲ।
ਉਹ ਕੰਮ ਕੁਮ ਛੱਡੋ, ਇਹਨੂੰ ਅੰਦਰ ਬਹਾਓ।
ਹਾਂ, ਇਹਨੂੰ ਅੰਦਰ ਬਿਠਾ ਕੇ ਕਿਹੜੀ ਪੂਜਾ ਕਰੀਏ?
ਚੱਲ ਨੀ ਤੂੰ ਅੰਦਰ ਚੱਲ।
ਨਹੀਂ, ਅੰਦਰ ਬਿਠਾ ਕੇ ਦੀ ਪੂਜਾ ਕਰੀਏ?
ਚੱਲ ਜਾ ਤੂੰ ਅੰਦਰ, ਤੈਨੂੰ ਮੈਂ ਕਹਿਣਾ ਨਾ, ਚੱਲ।
ਆ
ਸਾਰੇ ਜਣੇ ਝਿੜਕੀ ਜਾਂਦੇ। ਮੰਮੀ ਕਿੱਥੇ ਆ?
ਉਹ ਹੁਣ ਇਦਾਂ ਕਲਪਨਾ ਕੁਝ ਹੋਏ ਨਾ ਵਾ। ਜਾਓ ਤੁਸੀਂ ਵੀ ਆਪਣੇ ਆਪਣੇ ਕੰਮ ਵੇਖੋ।
ਮੇਰੀ ਗੱਲ ਸੁਣ, ਜਿੱਥੇ ਤੇਰੀ ਮੰਮੀ ਗਏ ਨਾ ਉਹਨੂੰ ਫੋਨ ਕਰਕੇ ਸੱਦ, ਕਲੇਸ਼ ਬੜਾ ਪੈ ਜਾਣਾ ਘਰ ਦੇ ਵਿੱਚ।
ਬਸ।
ਉਹ ਕੋਈ ਨਹੀਂ, ਮੈਂ ਵੇਖ ਲੈਣਾ, ਜਾਓ ਤੁਸੀਂ। ਨਾਲੇ ਭਾਈ ਨੂੰ ਭੇਜੋ ਆ, ਜਾ ਕੇ ਆਪਾਂ ਸਹੀ ਕਰਾ ਕੇ ਆਈਏ, ਜਾਓ।
ਤੇ ਪੈਸੇ ਫਾਲਤੂ ਦੇ ਆਏ ਦੇ ਆ।
ਉਹ ਹੁਣ ਹੋ ਹੀ ਗਿਆ ਜਦ ਨੁਕਸਾਨ, ਤੇ ਆਪਾਂ ਕੀ ਕਰ ਸਕਦੇ ਆ?
ਆ ਆ ਆ ਚੱਲ ਠੀਕ ਹੈ, ਚੱਲ ਆਪਾਂ ਕਰਦੇ ਆ।
ਝਾਈ ਇਹਨੂੰ ਛੱਡ ਤੇ ਚੱਲ ਅਸੀਂ ਇਹਦੇ ਕੋਲ ਕੰਮ ਲਈਏ। ਚੱਲ ਚੱਲੀਏ।
ਇਹਨੂੰ ਕਹਿੰਦੇ ਚੱਲ ਕੰਮ ਕਰ।
ਜਾਓ ਜਾਓ।
ਵਿਹਲੇ ਆ, ਵਿਹਲੇ ਬਿਠਾ ਕੇ ਜਿਹਨੂੰ ਮਰਜ਼ੀ ਖਵਾਈ ਜਾਓ।
ਆ ਆ ਬਸ ਉਹੀ ਹੈ ਨਾ, ਇਹਨੂੰ ਡਾਂਦੇ ਅਸੀਂ ਭਾਂਡੇ ਮਾਂਜਣ ਨੂੰ।
ਜਸਵੀਰ
ਚੱਲ ਜਾ ਨਾਲ ਜਾ ਕੇ ਸਫਾਈਆਂ ਕਰ।
ਨਹੀਂ, ਨਾਲੇ ਜਸਵੀਰ ਭੈਣ ਜੀ ਦਾ ਤੇ ਦਿਮਾਗ ਖਰਾਬ ਹੋ ਗਿਆ ਵਾ, ਜਿਹਨੂੰ ਮਰਜ਼ੀ ਚੁੱਕੀ ਲਿਆਣ ਡਈ ਆ।
ਆ ਹਾਂ ਆ ਹੋ ਗਿਆ। ਪਰ ਅਸੀਂ ਤਾਂ ਕਿਹਾ ਚੱਲ ਕੋਈ ਨਹੀਂ, ਸੁਧਰ ਜਾਏਗੀ, ਘਰ ਜਾ ਕੇ ਵੀ ਚੱਲ ਥੋੜਾ ਬਹੁਤਾ ਕਰਿਆ ਕਰੇਗੀ। ਇਹ ਤੇ ਜ਼ਿਆਦਾ ਹੀ ਆਣ ਕੇ ਸਗੋਂ ਵਿਗੜ ਗਈ, ਇਹ ਤੇ ਉਲਟਾ ਸਾਡੇ ਨੁਕਸਾਨ ਕਰਨ ਡਈ ਆ।
ਚਾਹੀ ਤੂੰ ਵੀ ਤਾਂ ਨਾਲ ਸੀ ਨਾ, ਤੂੰ ਮੋੜ ਨਹੀਂ ਸਕਦੀ ਸੀ ਉਹਨੂੰ?
ਆ ਤੇ ਆ ਸਾਡੀ ਭੈਣ ਵੀਰੇ, ਮੈਂ ਇਹਨੂੰ ਬੜਾ ਕਿਹਾ, ਇਹਨੂੰ ਇੰਨਾ ਮੈਂ ਬੋਲੀ, ਇੰਨਾ ਬੋਲੀ, ਮੈਂ ਕਿਹਾ ਛੱਡ ਪਰੇ। ਕਹਿੰਦੀ ਨਹੀਂ ਕੁੜੀਏ, ਧੀ ਧਿਆਣੀ ਹੈਗੀ ਹੈ, ਚੱਲ ਕੋਈ ਗੱਲ ਨਹੀਂ, ਅਸੀਂ ਲੈ ਜਾਂਦੇ ਹਾਂ।
ਉਹ ਬੱਸ ਕਰੋ, ਇੱਥੇ ਵੀ ਗੱਲਾਂ ਸ਼ੁਰੂ ਹੋ ਗਏ ਜੇ, ਜਾਓ ਅੰਦਰ ਚੱਲ ਜਾਓ।
ਹਾਂ ਹਾਂ
ਚਾਹੀ ਤੂੰ ਦੋਨੇ ਪਾਸੇ ਨਾ ਵਗਿਆ ਕਰ।
ਆ ਚੱਲ ਚੱਲ ਚੱਲੀਏ, ਚੱਲ ਇਹਨੂੰ ਲੈ ਕੇ ਚੱਲਦੇ ਹਾਂ, ਚੱਲ ਇਹਨੂੰ ਕਹਿੰਦੇ ਸਫਾਈਆਂ ਕਰ।
ਜਾਓ ਜਾਓ ਜਾਓ। ਉਹ ਭਾਜੀ ਆ ਜਾਓ ਹੁਣ, ਅਸੀਂ ਤੇ ਚੱਲੀਏ, ਜੋ ਹੋਣਾ ਸੀ ਹੋ ਗਿਆ ਹੁਣ।